ਸਾਹਿਬ ਕਹਿੰਦੇ ਨੇ ਮਾੜੇ ਬੰਦਿਆਂ ਦੇ ਕੁੰਡ ਵੀ ਤੁਹਾਨੂੰ ਮਿਲਣਗੇ, ਕੋਈ ਸੰਗਤ ਵੀ ਮਿਲੇਗੀ, ਤੁਸੀਂ ਆਉਣਾ ਸ਼ੁਰੂ ਤਾਂ ਕਰੋ। ਬੜੇ ਤਾਕਤਾਂ ਵਰਤਦੀਆਂ ਨੇ ਜੀ, ਭਾਈ ਤੂੰ ਕੀ ਉੱਥੇ ਜਾ ਕੇ ਕਰਨਾ ਹੈ, ਗੁਰਦੁਆਰੇ ਕੀ ਮਿਲਦਾ। ਬੜੇ ਲੋਕ ਅੱਜ ਇਹ ਗੱਲਾਂ ਵੀ ਕਹਿੰਦੇ ਨੇ, ਵਰਜਦੇ ਨੇ। ਕੋਈ ਰੱਬ ਵਾਲੇ ਪਾਸੇ ਤੁਰਨ ਦਾ ਯਤਨ ਕਰੇ, ਉਹਨੇ ਵੱਡਾ ਵੇਖੋ ਜੀ ਗੁਰੂ ਦਾ ਪਿਆਰਾ ਬਣ ਕੇ ਬਹਿ ਗਿਆ, ਇਹ ਹੁਣ ਵੱਡਾ ਜੀ ਪਾਠ ਕਰਨ ਵਾਲਾ ਗਿਆਨੀ ਬਣ ਗਿਆ। ਅੱਜ ਸਾਡੀ ਬਦਕਿਸਮਤੀ ਹੈ, ਅੱਜ ਤਾਂ ਹੀ ਤਾਂ ਸਾਧ ਸੰਗਤ ਅੱਜ ਦੇ ਸਮੇਂ ਦੇ ਅੰਦਰ ਜਿਹਨੂੰ ਗੁਰੂ ਸਾਹਿਬ ਨੇ ਇੱਥੋਂ ਤੱਕ ਮਾਣ ਦਿੱਤਾ, ਭਾਈ ਜਿਹੜੇ ਗੁਰੂ ਦੇ ਸ਼ਬਦ ਦੀ ਕਿਤੇ ਵਿਥਿਆ ਸੁਣਾਏ, ਗੁਰੂ ਦੀ ਬਾਤ ਪਾਏ, ਗੁਰੂ ਦੇ ਬੋਲਾਂ ਦੀ ਬਾਤ ਪਾਏ। ਸਾਹਿਬ ਕਹਿੰਦੇ ਨੇ ਤੈ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ।